ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Health Canada ਨੇ ਖਪਤਕਾਰਾਂ ਨੂੰ ਆਨਲਾਈਨ ਵੇਚੇ ਜਾਣ ਵਾਲੇ ਅਨਅਧਿਕਾਰਤ ਫਿਟਨੈਸ ਉਤਪਾਦਾਂ ਦੇ ਨਾਲ ਜੁੜੇ ਗੰਭੀਰ ਸਿਹਤ ਜੋਖਮਾਂ ਬਾਰੇ ਚੇਤਾਵਨੀ ਦਿੱਤੀ ਹੈ। ਸ਼ੁੱਕਰਵਾਰ ਨੂੰ ਪ੍ਰਕਾਸ਼ਿਤ ਇੱਕ ਐਡਵਾਈਜ਼ਰੀ ਦੇ ਵਿੱਚ ਵਿਭਾਗ ਨੇ ਅਨਅਧਿਕਾਰਤ ਟੀਕੇਯੋਗ ਪੈਪਟਾਈਡ ਦਵਾਈਆਂ ਨੂੰ ਜ਼ਬਤ ਕਰਨ ਦਾ ਐਲਾਨ ਕਰ ਦਿੱਤਾ ਹੈ, ਜੋ ਅਕਸਰ ਬਾਡੀ ਬਿਲਡਿੰਗ, ਐਂਟੀ ਏਜਿੰਗ ਜਾਂ ਫਿਰ ਐਥਲੈਟਿਕ ਪ੍ਰਦਰਸ਼ਨ ਨੂੰ ਵਧਾਉਣ ਦੇ ਲਈ ਵਰਤੀਆਂ ਜਾਂਦੀਆਂ ਨੇ। ਪ੍ਰਭਾਵਿਤ ਉਤਪਾਦ ਵੈਬਸਾਈਟ ਕੈਨੇਡਾ ਪੈਪਟਾਈਡ ਉੱਤੇ ਵੇਚੇ ਗਏ ਨੇ। ਐਤਵਾਰ ਦੁਪਹਿਰ ਤੱਕ ਵੈਬਸਾਈਟ ਤੇ ਰੱਖ ਰਖਾਵ ਦੇ ਲਈ ਬੰਦ ਸੀ। Health Canada ਦੇ ਅਨੁਸਾਰ ਇੰਜੈਕਟੇਬਲ ਪੈਪਟਾਈਡਾਂ ਨੂੰ ਨੁਸਖੇ ਵਾਲੀਆਂ ਦਵਾਈਆਂ ਦੇ ਵਜੋਂ ਕੰਟਰੋਲ ਕੀਤਾ ਜਾਂਦਾ ਹੈ। ਵਿਭਾਗ ਨੇ ਕੰਪਨੀ ਦੀ ਵੈਬਸਾਈਟਾਂ ਉੱਤੇ ਜ਼ਬਤ ਕੀਤੇ ਜਾਂ ਵੇਚੇ ਗਏ ਕਿਸੇ ਵੀ ਉਤਪਾਦ ਨੂੰ ਅਧਿਕਾਰਤ ਨਹੀਂ ਕੀਤਾ। ਚੇਤਾਵਨੀ ਦੇ ਵਿੱਚ ਕਿਹਾ ਗਿਆ ਹੈ ਕਿ ਅਣਅਧਿਕਾਰਤ ਟੀਕੇਯੋਗ ਪੈਪਟਾਈਡ ਦਵਾਈਆਂ ਦੀ ਵਰਤੋਂ ਦੇ ਨਾਲ ਲਾਗ, ਐਲਰਜੀ ਵਾਲੀਆਂ ਪ੍ਰਤੀਕਿਰਿਆਵਾਂ ਹੋ ਸਕਦੀਆਂ ਨੇ ਅਤੇ ਹੋਰ ਦਵਾਈਆਂ ਦੇ ਨਾਲ ਇਸ ਦਾ ਪਰਸਪਰ ਪ੍ਰਭਾਵ ਪੈ ਸਕਦਾ ਹੈ। ਇਹਨਾਂ ਉਤਪਾਦਾਂ ਦੀ ਵਰਤੋਂ ਕੁਝ ਸਮੱਗਰੀਆਂ, ਐਡਿਟਿਵ ਜਾਂ ਫਿਰ ਦੂਸ਼ਿਤ ਤੱਤਾਂ ਦੇ ਕਾਰਨ ਹੋਰ ਜੋਖਮ ਵੀ ਲੈ ਸਕਦੀਆਂ ਨੇ, ਜੋ ਲੇਬਲ ਤੇ ਸੂਚੀਬੱਧ ਹੋ ਸਕਦੀਆਂ ਨੇ ਜਾਂ ਨਵੀਂ ਵੀ ਹੋ ਸਕਦੀਆਂ ਨੇ ਅਤੇ ਸੁਰੱਖਿਅਤ ਢੰਗ ਦੇ ਨਾਲ ਤਿਆਰ ਜਾਂ ਸਟੋਰ ਨਹੀਂ ਕੀਤੀਆਂ ਜਾ ਸਕਦੀਆਂ। ਐਡਵਾਈਜ਼ਰੀ ਦੇ ਵਿੱਚ ਉਹਨਾਂ ਵਿਅਕਤੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਜਿਨ੍ਹਾਂ ਨੇ ਅਣਅਧਿਕਾਰਤ ਟੀਕੇਯੋਗ ਦਵਾਈ ਦੀ ਵਰਤੋਂ ਕੀਤੀ ਹੈ ਅਤੇ ਸਿਹਤ ਸੰਭਾਲ ਪੇਸ਼ੇਵਰ ਦੇ ਨਾਲ ਸਲਾਹ ਕਰਨ ਦੇ ਲਈ ਕਿਹਾ ਗਿਆ ਹੈ। ਵਿਅਕਤੀਆਂ ਨੂੰ ਮਿਊਨਿਸਪਲ ਜਾਂ ਖੇਤਰੀ ਦਿਸ਼ਾ ਨਿਰਦੇਸ਼ਾਂ ਦੁਆਰਾ ਰਸਾਇਣਾਂ ਅਤੇ ਹੋਰ ਖਤਰਨਾਕ ਰਹਿੰਦ ਖੂੰਹਦ ਦਾ ਨਿਪਟਾਰਾ ਕਰਨ ਜਾਂ ਫਿਰ ਉਤਪਾਦ ਨੂੰ ਸਹੀ ਨਿਪਟਾਰੇ ਦੇ ਲਈ ਆਪਣੇ ਸਥਾਨਕ ਫਾਰਮੇਸੀ ਦੇ ਵਿੱਚ ਵਾਪਸ ਕਰਨ ਦਾ ਨਿਰਦੇਸ਼ ਵੀ ਦਿੱਤਾ ਗਿਆ ਹੈ। ਚੇਤਾਵਨੀ ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਖਪਤਕਾਰ 8 ਅੰਕਾਂ ਵਾਲੇ drug identification number, natural product number ਜਾਂ ਫਿਰ ਹੋਮਿਓਪੈਥਿਕ ਡਰੱਗ ਨੰਬਰ ਦੀ ਪਛਾਣ ਕਰਕੇ Health Canada ਵੱਲੋਂ ਵਿਕਰੀ ਦੇ ਲਈ ਅਧਿਕਾਰਤ ਕੀਤੇ ਗਏ ਉਤਪਾਦ ਲੇਬਲਾਂ ਦੀ ਜਾਂਚ ਕਰ ਸਕਦੇ ਨੇ। ਉਹ Health Canada ਦੇ ਡਰੱਗ ਪ੍ਰੋਡਕਟਸ ਡੇਟਾਬੇਸ ਅਤੇ ਲਾਇਸੈਂਸਸ਼ੁਦਾ ਨੈਚੁਰਲ ਹੈਲਥ ਪ੍ਰੋਡਕਟ ਡੇਟਾਬੇਸ ਦੀ ਖੋਜ ਕਰਕੇ ਇਹ ਵੀ ਜਾਂਚ ਕਰ ਸਕਦੇ ਨੇ ਕਿ ਕੀ ਉਤਪਾਦਾਂ ਨੂੰ ਵਿਕਰੀ ਲਈ ਅਧਿਕਾਰਤ ਕੀਤਾ ਗਿਆ ਹੈ ਜਾਂ ਫਿਰ ਨਹੀਂ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।